ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਲੌਂਗੋਵਾਲ ਤੋਂ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈਂਦਾ ਮੰਡੇਰ। ਅੱਜ ਆਪਾਂ ਆਏ ਆ ਬਾਈ ਜੀਵਨ ਕੋਲੇ। ਤੂੜੀ ਵਾਲੀਆਂ ਮਸ਼ੀਨਾਂ ਖੜੀਆਂ ਬਾਈ ਕੋਲੇ, ਜਮਾ ਸੋਹਣੀਆਂ ਸੁਥਰੀਆਂ। ਕਰਦੇ ਆ ਬਾਈ ਨਾਲ ਗੱਲ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਬਾਈ ਮਸ਼ੀਨ ਵਿਸ਼ਵਕਰਮਾ ਦੀ ਕਿਹੜਾ ਮਾਡਲ ਮਸ਼ੀਨ ਆ ਤੇ ਕੀ ਰੇਟ ਰਹਿਣ ਵਾਲਾ ਇਹਦਾ?
ਇਹ ਵੀਰੇ 2024 ਮਾਡਲ ਹੈ ਜੀ।
ਠੀਕ ਹੈ।
ਤੇ ਫੁੱਲ ਸੋਹਣੀ ਮਸ਼ੀਨ ਆ, ਮੰਨ ਕੇ ਚੱਲੋ 60-70 ਟਰਾਲੀ ਹੋਈਆਂ ਹੋਈਆਂ ਨੇ ਸਿਰਫ ਇਹਦੇ ਨਾਲ।
ਸਾਫ ਸੁਥਰੀ ਮਸ਼ੀਨ ਆ ਜਿਵੇਂ ਕਹ ਦਈਏ।
ਹਾਂਜੀ ਬਿਲਕੁਲ ਜੀ, ਵੱਡੇ 911 ਦੇ ਟਾਇਰਾਂ 'ਚ ਜੀ।
ਠੀਕ ਹੈ ਜੀ।
ਤੇ ਰੇਟ ਇਹਦਾ ਜੀ ਰਹਿ ਜਾਂਦਾਗਾ 2,75,000 ਰੁਪਏ।
ਇੱਕ ਗੱਲ ਬਾਈ ਹੋਰ ਸੀ ਵੀ ਆਪਣੇ ਕੋਲੇ ਪੰਜਾਬ ਦੀਆਂ ਲੋਕਲ ਚੱਲੀਆਂ ਮਸ਼ੀਨਾਂ ਨੇ, ਐਮਪੀ ਵਾਲੇ ਭੰਨੇ ਤੋੜੇ ਦੀ?
ਮੰਨ ਕੇ ਚੱਲੋ ਵੀਰੇ, ਆਪਣੇ ਕੋਲੇ ਲੋਕਲ ਪੰਜਾਬ ਦੀਆਂ ਮਸ਼ੀਨਾਂ ਆਉਂਦੀਆਂ ਨੇ।
ਠੀਕ ਹੈ।
ਤੇ ਜੇ ਕੋਈ ਹਰਿਆਣੇ ਦੀ ਮਸ਼ੀਨ ਵੀ ਆਪਣੇ ਕੋਲੇ ਆਉਂਦੀ ਆ, ਐ ਨਹੀਂ ਹੈਗਾ ਬਾਈ ਉਹ ਹਰਿਆਣੇ ਦੀ ਕੰਡੀਸ਼ਨ ਦੀ ਹੋਊ, ਜਿਹੜੀ ਆਪਣੇ ਸ਼ੈੱਡ ਥੱਲੇ ਆ ਕੇ ਮਸ਼ੀਨ ਲੱਗ ਗਈ ਬਾਈ, ਉਹ ਪੰਜਾਬ ਦੀ ਮਸ਼ੀਨ ਵਰਗੀ ਹੀ ਮਸ਼ੀਨ ਹੋਊਗੀ।
ਠੀਕ ਹੈ ਬਾਈ।
ਐ ਨਹੀਂ ਵੀ ਕੋਈ ਪੇਂਟ ਪੂੰਟ ਵੱਜੇ ਵਾਲੀ ਮਸ਼ੀਨ ਆਪਣੇ ਕੋਲੇ ਨਹੀਂ ਆਉਂਦੀ।
ਠੀਕ ਹੈ। ਕਿੰਨੇ ਦੀ ਦੇ ਦਾਂਗੇ ਬਾਈ ਆਪਾਂ ਇਹ ਸਹੀ ਸਹੀ?
ਇਹ ਵੀਰੇ ਕਰ ਦਾਂਗੇ ਮਾਣ, ਕੋਈ ਗੱਲ ਨਹੀਂ, 5-4 ਹਜ਼ਾਰ ਰੁਪਏ ਮੌਕੇ ਤੇ ਕਰ ਦਾਂਗੇ ਬਾਈ।
ਠੀਕ ਹੈ।
ਬਾਕੀ ਆਪਣੇ ਰੇਟ ਫਿਕਸ ਹੀ ਹੁੰਦੇ ਨੇ ਬਾਈ, ਚੀਜ਼ ਦੇ ਹਿਸਾਬ ਨਾਲ। ਮੰਨ ਲਓ ਸੋਹਣੀਆਂ ਸੁਥਰੀਆਂ ਮਸ਼ੀਨਾਂ ਹੁੰਦੀਆਂ ਨੇ ਆਪਣੇ ਕੋਲੇ।
ਬਾਈ ਕੋਈ ਰੀਪੇਂਟ ਵਗੈਰਾ ਤਾਂ ਨਹੀਂ ਹੋਇਆ ਮਸ਼ੀਨ?
ਬਾਈ ਕਿਤੇ ਕਲਮ ਨਹੀਂ ਲੱਗੀ ਹੋ, ਜਿੰਨੇ ਰੀਪਰ ਆਪਣੇ ਕੋਲ ਹੋਣਗੇ ਕਿਸੇ ਰੀਪਰ ਤੇ ਜਾਂ ਪਲਾਂਟਰ ਤੇ ਆਪਣੇ ਕਲਮ ਨਹੀਂ ਲੱਗੀ ਹੋ ਰੰਗ ਦੀ।
ਇਹਦੇ ਯਾਰ ਮੈਂ ਨਾ ਉੱਗਰ ਦੇ ਵੀ ਦੇਖੋ ਜਮਾ ਕੋਈ ਉਹ ਨਹੀਂ ਹੈਗਾ ਨਾ।
ਹਾਂ ਵੀਰੇ, ਇਹਦੇ ਵੱਡਾ ਲੱਗਿਆ ਹੋਇਆ ਸੀ ਵੀਰੇ ਉੱਗਰ।
ਹਾਂਜੀ।
ਵੱਡਾ ਲੱਗਣ ਦੇ ਕਾਰਨ ਇਹ ਫਿਰ ਅਸੀਂ ਨੇ ਛੋਟਾ ਲਾਇਆ ਨਵਾਂ ਲੈ ਕੇ।
ਠੀਕ ਹੈ, ਚੇਂਜ ਕੀਤਾ।
ਹਾਂ, ਚੇਂਜ ਕੀਤਾ ਵੀਰੇ।
ਠੀਕ ਹੈ। ਅੱਗੇ ਫਿਰ ਵਿਸ਼ਵਕਰਮਾ ਆ ਗਈ ਨਾ ਬਾਈ।
ਹਾਂਜੀ ਵੀਰੇ, 2023 ਮਾਡਲ ਹੈ ਜੀ।
2023 ਮਾਡਲ।
ਤੇ 61 ਇੰਚ ਹੈ ਜੀ।
911 ਦੇ ਟਾਇਰਾਂ 'ਚ ਆ ਗਈ।
911 ਦੇ ਟਾਇਰਾਂ 'ਚ।
61 ਇੰਚੀ ਦੋ ਪੱਖਿਆਂ 'ਚ ਹੈਗੀ।
ਹਾਂਜੀ ਵੀਰੇ, ਹਾਂਜੀ।
ਠੀਕ ਹੈ। ਮਸ਼ੀਨ ਇਹ ਵੀ ਬਾਈ ਪੂਰੀ ਸੋਹਣੀ ਹੈ ਨਾ।
ਫੁੱਲ ਸੋਹਣੀ ਮਸ਼ੀਨ ਆ ਵੀਰੇ।
ਰੰਗ ਰੁੰਗ ਵਾਲਾ ਤਾਂ ਬਾਈ ਕਹਿੰਦਾ ਯਾਰ, ਕਹਿੰਦਾ ਕੋਈ ਵਰਕ ਹੀ ਪਾੜ ਦੋ ਵੀ ਆਪਾਂ ਰੰਗ ਰੁੰਗ ਮਾਰਾਂਗੇ।
ਰੰਗ ਦੀ ਤਾਂ ਬਾਈ ਦਾਅਵਾ ਹੀ ਆਪਣਾ ਇੱਕ ਤਰ੍ਹਾਂ ਦਾ, ਕੋਈ ਆ ਕੇ ਜੇ ਆਪਾਂ ਨੂੰ ਐ ਕਹਦੇ ਕਿਸੇ ਮਸ਼ੀਨ ਤੇ ਜੱਜ ਕਰਾ ਦੇ ਵੀ ਯਾਰ ਉਰੇ ਤੇਰਾ ਪੇਂਟ ਵੱਜਿਆ ਹੋਇਆ।
ਪਲੇਟ ਦਿਖਾ ਦੀ ਬਈ ਇੱਥੇ ਮਾਡਲ ਦੀ, ਕੱਲ ਕੋਈ ਆ ਕੇ ਇਹ ਨਾ ਕਵੇ ਵੀ ਗਲਤ ਚੀਜ਼ ਦਿਖਾਈ ਆ। ਇਹ ਵੀ ਬਈ ਪੰਜਾਬ ਦਾ ਚੱਲਿਆ ਹੋਈ ਆ।
ਹਾਂਜੀ ਵੀਰੇ, ਪੰਜਾਬ ਦਾ।
ਇਹਦਾ ਕੀ ਕੋਈ ਮਤਲਬ ਕੱਲੇ ਬਲੇਡ ਬਦਲ ਕੇ ਚੱਲਣ ਵਾਲੀ ਚੀਜ਼ ਆ ਨਾ?
ਕੱਲੇ ਬਲੇਡ ਬਦਲ ਕੇ ਚੱਲਣ ਵਾਲੀ ਹੈ ਜੀ, ਹੋਰ ਕਿਸੇ ਪਾਸੇ ਕੋਈ ਇਹਦੇ ਮੰਨ ਕੇ ਚੱਲੋ ਵੀ ਰੁਪਈਆ ਨਹੀਂ ਲੱਗਦਾ ਮਸ਼ੀਨ ਤੇ।
ਬਲੇਡਾਂ ਦੇ ਵੀ ਪਾਸੇ ਹੀ ਬਦਲਦੇ ਆ।
ਬਲੇਡਾਂ ਦੇ ਪਾਸੇ ਚੇਂਜ ਹੋਣਗੇ ਵੀਰੇ, ਕੁਛ ਕੁ ਨਵੇਂ ਲੱਗ ਜਾਣਗੇ ਮੰਨ ਲਓ ਬਾਕੀ।
ਠੀਕ ਹੈ। ਲੇਟਾਂ ਲੂਟਾਂ ਦਾ ਤੈਨੂੰ ਹੁੰਦਾ ਹੀ ਕੀ ਆ ਤਕਰੀਬਨ।
ਹਾਂਜੀ, ਇੰਨਾ ਕੁ ਤਾਂ ਹੁੰਦੀ ਹੈ ਜੀ, ਚਲੋ ਅਗਲਾ ਮਨ ਬਣਾਉਣ ਦਾ ਮਾਰਾ ਵੀ ਲਾ ਦਿੰਦਾ 5-4 ਹਜ਼ਾਰ ਦਾ।
ਠੀਕ ਹੈ, ਠੀਕ ਹੈ। ਅੱਗੇ ਆ ਗਈ ਬਾਈ ਜਗਜੀਤ ਹੈ ਨਾ।
ਹਾਂਜੀ ਵੀਰੇ, ਜਗਪ੍ਰੀਤ ਆ ਜੀ।
ਇਹ ਕਿਹੜਾ ਮਾਡਲ ਆ ਗਈ?
ਇਹ 2021 ਮਾਡਲ ਹੈ ਜੀ।
ਠੀਕ ਹੈ।
ਛੋਟੇ ਟਾਇਰਾਂ ਦਾ ਜੀ।
ਠੀਕ ਹੈ।
ਤੇ ਵਧੀਆ ਕੰਡੀਸ਼ਨ ਆ ਪੂਰੀ ਐਨ, ਕੱਲੇ ਬਲੇਡ ਇਹਦੇ ਬਦਲਣ ਵਾਲੇ ਆ, ਬਾਕੀ ਫਿੰਗਰਾਂ ਫੁੰਗਰਾਂ ਤੋਂ ਸਾਫ ਸੋਹਣੀ ਆ ਵਧੀਆ। ਤੇ ਇਹਦਾ ਰੇਟ ਰਹਿ ਜਾਂਦਾ ਜੀ 2,40,000 ਰੁਪਏ।
ਠੀਕ ਹੈ। 2,40,000 ਰੁਪਏ ਦੀ ਦੇ ਦਾਂਗੇ ਆਪਾਂ।
ਨਹੀਂ, ਇਹ ਕਰ ਦਾਂਗੇ ਜੀ ਮਾਣ ਤਾਣ ਜਦੋਂ ਬੰਦਾ ਆਊਗਾ।
ਠੀਕ ਹੈ। ਇਹ ਬਾਈ ਲਪੇਟਾਂ ਲਪੂਟਾਂ ਦੀ ਕਿਵੇਂ ਆ ਮਸ਼ੀਨ?
ਬਾਈ ਸਹੀ ਹੈ ਜਮਾ ਸਾਰਾ, ਲਪੇਟ ਪੱਖੇ ਆਪਣੀ ਗਾਰੰਟੀ ਆ ਵੀਰੇ, ਕਿਸੇ ਵੀ ਮਸ਼ੀਨ ਦੇ ਆਪਣੇ ਕੋਈ ਪਲੇਟ ਪੱਖਾ ਲੱਗਣ ਵਾਲਾ ਨਹੀਂ ਹੁੰਦਾ।
ਠੀਕ ਹੈ। ਤੇ ਇਹਦੇ ਵੀ ਕੱਲੇ ਬਲੇਡ ਹੀ ਬਦਲ ਕੇ ਦੋਗੇ?
ਹਾਂ, ਬਲੇਡ ਬਦਲ ਕੇ ਜੀ।
ਠੀਕ ਹੈ। ਇੱਕ ਬਾਈ ਇੱਕ ਗੱਲ ਹੋਰ ਆ ਨਾ, ਜਿੰਨੀਆਂ ਵੀ ਆਪਾਂ ਮਸ਼ੀਨਾਂ ਦੇਖੀਆਂ ਦੋ ਤਿੰਨ, ਸਾਰੀਆਂ ਜਮਾ ਜੈਨੂਅਨ ਜਿਹੀਆਂ ਹੀ ਨੇ, ਨਹੀਂ ਹੈਗਾ ਨਾ।
ਜੈਨੂਅਨ ਵੀਰੇ, ਜਮਾ ਕੋਕਾ ਪੀਸ ਮਸ਼ੀਨ ਲਿਆਉਣੇ ਆ ਬਾਈ ਆਪਾਂ, ਕੋਈ ਮੰਨ ਕੇ ਚੱਲੋ ਰੰਗ ਪੇਂਟ ਹੋਣ ਵਾਲੀ ਮਸ਼ੀਨ ਆਪਾਂ ਲੈ ਕੇ ਨਹੀਂ ਆਉਂਦੇ।
ਠੀਕ ਹੈ।
ਬਾਈ ਉਹ ਇੱਕ ਸੋਹਣੀ ਜਿਹੀ ਦਿੱਖ ਹੁੰਦੀ ਹੈ ਜਿਹੜੀ ਚੀਜ਼ ਦੀ ਮਸ਼ੀਨਾਂ, ਉਹ ਚੀਜ਼ ਆ। ਬਾਈ ਕਹਿੰਦਾ ਵੀ ਕਬਾੜ ਦੀਆਂ ਚੀਜ਼ਾਂ ਨਹੀਂ ਆਪਾਂ ਲੈ ਕੇ ਆਉਂਦੇ, ਨਾ ਕੋਈ ਵੈਲਡ ਵੂਲਡ ਕਿਸੇ ਮਸ਼ੀਨ ਦੇ ਨਾ, ਜਮਾ ਓਕੇ ਰਿਪੋਰਟ ਆ।
ਹਾਂਜੀ,
ਅੱਗੇ ਆ ਗਈ ਨਿਊ ਵਿਸ਼ਵਕਰਮਾ, 24 ਮਾਡਲ ਆ ਗਈ ਬਾਈ।
ਨਿਊ ਵਿਸ਼ਵਕਰਮਾ ਜੀ, 24 ਮਾਡਲ, ਲੇਜ਼ਰ ਕਟਿੰਗ ਚ ਹੈ ਜੀ ਤੇ 61 ਇੰਚ ਹੈ ਜੀ।
ਠੀਕ ਹੈ। ਇਹਦੇ ਵੀ ਰੰਗ ਰੁੰਗ ਯਾਰ ਵਿੱਚੋਂ ਵੀ ਮਾੜਾ ਮੋਟੀ ਰਿਹਾ ਕੱਟ ਚੋਂ ਵੀ ਨਾ।
ਬਾਈ ਸਿਰਫ ਉੱਥੋਂ ਇਹਦੇ ਉੱਗਰ ਵੀ ਓਰੀਜਨਲ ਲੱਗਿਆ ਹੋਇਆ ਬਾਈ, ਸਾਰੀ 50-60 ਟਰਾਲੀਆਂ ਚੱਲੀ ਹੋਈ ਰੀਪਰ ਹੈਗਾ,
ਹਾਂ, 50-60 ਟਰਾਲੀਆਂ ਚੱਲਿਆ ਹੋਇਆ ਰੀਪਰ ਹੀ ਆ ਬਾਈ, ਕੰਡੀਸ਼ਨ ਹੀ ਦੱਸੀ ਜਾਂਦਾ।
911 ਦੇ ਵੱਡੇ ਟਾਇਰਾਂ 'ਚ।
ਇਹਦਾ ਬਾਈ ਕੀ ਰੇਟ ਰਹਿਣ ਵਾਲਾ?
ਇਹਦਾ ਵੀਰੇ ਰਹਿਣ ਦਾ 2,85,000 ਰੁਪਈਆ।
ਠੀਕ ਹੈ, 2,85,000।
ਹਾਂਜੀ।
ਬਾਈ ਮਾਣ ਤਾਣ ਕਰ ਦੂਗਾ ਜੇ ਕਿਸੇ ਨੇ ਲੈਣਾ, ਉਰੇ ਆ ਕੇ ਬਾਈ ਨਾਲ ਗੱਲ ਕਰ ਲਿਓ, ਜੀਵਨ ਮੰਡੇਰਾਂ ਵਾਲਾ। ਇਹ ਵੀ ਬਾਈ ਪੰਜਾਬ ਦੇ ਹੀ ਚੱਲਿਆ ਹੋਇਆ।
ਹਾਂਜੀ, ਪੰਜਾਬ ਦਾ ਵੀਰੇ।
ਠੀਕ ਹੈ। ਅੱਗੇ ਆ ਗਿਆ ਬਾਈ ਜਗਜੀਤ ਦਾ ਨਾ,
ਹਾਂਜੀ, ਜਗਤਜੀਤ ਦਾ 2015 ਮਾਡਲ ਹੈ ਜੀ,
15 ਮਾਡਲ ਆ, ਨਵੇਂ ਟਾਇਰਾਂ 'ਚ ਆ ਗਿਆ, ਸਾਰੇ ਵਾਇਰਿੰਗ ਰਿਪੇਅਰ ਹੋਈ ਹੋਈ ਹੈ ਇਹਦੀ।
ਨਵੇਂ ਟਾਇਰ ਜੀ, ਟੋਟਲੀ ਬੈਰਿੰਗ ਨਵੇਂ, ਸਾਰੀ A to Z repair ਹੋਈ ਹੋਈ ਹੈ ਜੀ। ਰੀਲ ਦੇ ਪਾਈਪ ਨਵੇਂ ਆਗੇ ਜੀ, ਟਾਇਰ ਨਵੇਂ ਆ, ਬੈਰਿੰਗ ਨਵੇਂ ਆ, ਲਪੇਟ ਨਵੇਂ ਲੱਗੇ ਹੋਏ ਆ ਜੀ।
ਠੀਕ ਹੈ। ਮਸ਼ੀਨ ਯਾਰ ਉਹ ਵੀ ਐ ਨਹੀਂ ਹੈਗਾ ਵੀ ਕੋਈ ਊਂ ਖੋਰ ਜੀ ਕਰੀ ਪਈ ਨਾ।
ਕਿਤੋਂ ਪੇਪੜੀ ਨਹੀਂ ਜੀ, ਕਿਤੇ ਕੋਈ ਪੇਂਟ ਦਾ ਭੋਰਾ ਨਹੀਂ ਹੋਇਆ ਹੋਇਆ ਕਿਸੇ ਪਾਸੇ।
ਇਹ ਵੀ ਬਾਈ ਲੋਕਲ ਹੀ ਚੱਲੀ ਹੋਈ ਹੈ ਨਾ।
ਲੋਕਲ ਵੀਰੇ ਪੰਜਾਬ ਦੀ ਮਸ਼ੀਨ ਆ, ਆਪਣੇ ਲੋਕਲ ਸੰਗਰੂਰ ਜ਼ਿਲ੍ਹੇ 'ਚ ਹੀ ਖਰੀਦੀ ਹੋਈ ਆ।
ਠੀਕ ਹੈ। ਇਹਦੇ ਵੀ ਇਕੱਲੇ ਬਲੇਡ ਬਲੇਡ ਪਾਸੇ ਬਦਲਨੇ ਆ ਬਸ,
ਕੱਲੇ ਬਲੇਡਾਂ ਦੇ ਪਾਸੇ ਚੇਂਜ ਹੋਣਗੇ ਜੀ, ਇਹ ਤੇ 1 ਰੁਪਈਆ ਵੀ ਨਹੀਂ ਲੱਗਦਾ ਮਸ਼ੀਨ ਦਾ।
ਕੱਲਾ ਬਲੇਡਾਂ ਬਲੇਡਾਂ ਦਾ ਖਰਚਾ ਇਹਦਾ।
ਬਲੇਡਾਂ ਦਾ ਖਰਚਾ ਜੀ, ਗਾਰੰਟੀ ਵੀ ਦੇ ਸਕਦੇ ਹਾਂ ਸੀਜ਼ਨ ਦੀ ਆਹ ਮਸ਼ੀਨ ਦੀ ਆਪਾਂ।
ਲੈ ਬਾਈ, ਬਾਈ ਕਹਿੰਦਾ ਆਹ ਮਸ਼ੀਨ ਦੀ ਆਪਾਂ ਇੱਕ ਸੀਜ਼ਨ ਦੀ ਗਾਰੰਟੀ ਦੇ ਦਾਂਗੇ। ਜਗਜੀਤ ਦਾ ਕਿਹੜਾ ਮਾਡਲ ਆ ਬਾਈ? 15।
15 ਮਾਡਲ ਜੀ।
ਕੀ ਰੇਟ 'ਚ ਦੇ ਦਾਂਗੇ ਆਪਾਂ ਇਹ ਮਸ਼ੀਨ?
ਇਹ ਵੀਰੇ ਫਾਈਨਲ ਰੇਟ ਆਪਾਂ 1,65,000 ਰੁਪਈਆ ਕਰਿਆ ਹੋਇਆ ਇਹਦਾ ਤੇ 1,60,000 ਰੁਪਈਏ ਦੀ ਛੱਡ ਦਿਆਂ
ਲਓ ਬਾਈ ਕਹਿੰਦਾ 1,60,000 ਦੀ ਦੇ ਦਾਂਗੇ। ਲਵੇੜ ਲਵੂਟਾਂ ਦੀ ਬਾਈ ਮਸ਼ੀਨ ਕਿਵੇਂ ਲਵੇੜ?
ਬਾਈ। ਲਪੇਟ ਨਵੇਂ, ਪੱਖੇ ਨਵੇਂ, ਸਾਰਾ ਕੁਝ ਹੀ A to Z ਬਾਈ। 2-4 ਹਜ਼ਾਰ ਰੁਪਈਆ ਬਲੇਡ ਤੇ ਲੱਗੂਗਾ ਜੇ ਵੀ, ਉਹ ਵੀ ਪਾਸੇ ਬਦਲਣ ਵਾਲੇ ਨੇ ਮੰਨ ਲਓ, ਤੇ ਜਿਵੇਂ ਸਟੈਪ ਵਗੈਰਾ ਦੇ ਕੋਈ ਬਲੇਡ ਕੁੱਟਣੇ ਨੇ ਸਾਰੇ ਆਹ ਦਿਖਾ ਦਿਓ ਜੀ ਤੁਸੀਂ।
ਠੀਕ ਹੈ।
ਮੰਨ ਲਓ ਜਿਹੜੀਆਂ ਆਪਣੀਆਂ ਉਹ ਨੇਗੀਆਂ, ਉਹ ਵੀ ਨਵੀਆਂ ਨਹੀਂ ਲੱਗਣ ਵਾਲੀਆਂ ਹੈਗੀਆਂ ਫਿੰਗਰਾਂ।
ਫਿੰਗਰਾਂ ਵੀ ਨਵਾਂ ਲੱਗੀਆਂ ਹੋਈਆਂ ਸਾਰੀਆਂ, ਕੱਲਾ ਕੱਲਾ ਬਲੇਟਾਂ ਦਾ ਬਦਲਣ ਦਾ ਖਰਚਾ ਹੀ ਹੈ ਇਹਦਾ ਬਾਈ।
ਹਾਂ, ਨਵੀਆਂ ਲੱਗੀਆਂ ਹੋਈਆਂ ਜੀ। ਹਾਂਜੀ ਹਾਂਜੀ, ਬਿਲਕੁਲ ਜੀ,
ਤੇ ਇਹਦਾ ਵੀ ਕੰਮ ਹੋਇਆ ਹੋਇਆ ਗੈਪ ਡਰਮ ਦਾ ਵੀ।
ਸਾਰਾ ਕੰਮ ਹੋਇਆ ਹੋਇਆ ਜੀ A to Z ਜੀ।
ਯਾਰ ਮਸ਼ੀਨ ਉਹ ਵੀ ਬਾਈ ਸੋਹਣੀ ਲੱਗਦੀ ਹੈ ਨਾ, ਐ ਨਹੀਂ ਹੈਗਾ ਵੀ ਕੋਈ ਕਬਾੜ ਜਾਂ ਨਹੀਂ ਹੈ।
ਹਾਂਜੀ ਵੀਰੇ,
15 ਮਾਡਲ ਤਾਂ ਕਬਾੜ ਜਿਹਾ ਹੀ ਹੁੰਦਾ।
ਆਹ ਵੀਰੇ ਹੁਣ ਤੁਸੀਂ ਇੱਥੋਂ ਚੈੱਕ ਕਰਾ ਦਿਓ, ਇੱਥੋਂ ਚੈੱਕ ਹੋ ਜਾਂਦੀ ਹੈ ਚੀਜ਼ ਵੀ 2015 ਮਾਡਲ ਮਸ਼ੀਨ ਆ, ਨਵੇਂ ਵਰਗਾ ਉੱਗਰ ਪਿਆ ਇਹਦਾ।
ਨਹੀਂ, 15 ਮਾਡਲ ਕਬਾੜ ਜੀਆਂ ਕਰ ਦਿੰਦਾ ਅਗਲਾ।
ਹਾਂਜੀ ਹਾਂਜੀ ਵੀਰੇ।
ਇੱਕ ਨਾ ਬਾਈ ਕੋਲੇ ਜੇ ਕਿਸੇ ਨੇ ਪਲਾਂਟਰ ਲੈਣੀ ਹੈ, ਪਲਾਂਟਰ ਵੀ ਖੜੇ ਨੇ ਬਾਈ ਕੋਲੇ ਸ਼ਕਤੀਮਾਨ ਦੇ।
ਹਾਂਜੀ ਵੀਰੇ, ਸ਼ਕਤੀਮਾਨ ਤੇ ਮੈਸੀਓ ਦੋਨੇ ਹੁੰਦੇ ਆ ਜੀ ਆਪਣੇ ਕੋਲੇ।
ਸ਼ਕਤੀਮਾਨ ਤੇ ਮੈਸ਼ੀਓ, ਜੇ ਕਿਸੇ ਨੇ ਉਹ ਲੈਣੇ ਆ ਉਹ ਵੀ ਬਾਈ ਨਾਲ ਕੰਟੈਕਟ ਕਰ ਲਿਓ। ਇਹ ਬਾਈ ਕਿਹੜਾ ਮਾਡਲ ਆ?
ਇਹ ਵੀਰੇ ਆਪਣਾ 2021 ਮਾਡਲ ਹੈ ਜੀ, ਤੇ ਸਰਵਿਸ ਆਪਾਂ ਇਹ ਮਸ਼ੀਨਾਂ ਦੀ ਆਪ ਕਰਦੇ ਜੀ ਖੁਦ।
ਠੀਕ ਹੈ, ਠੀਕ ਹੈ, ਆਪਾਂ ਸਰਵਿਸ ਕਰਕੇ ਦੇਵਾਂਗੇ।
ਆਪਾਂ ਸਰਵਿਸ ਕਰਕੇ ਫੁੱਲ ਕਰਕੇ ਸਰਵਿਸ ਤਿਆਰ ਕਰਕੇ ਖੜਾਈ ਪਈ ਹੈ ਜੀ,
ਠੀਕ ਹੈ, ਇਹ ਤਿਆਰ ਕਰੀ ਖੜੀ ਹੈ, ਜੇ ਕਿਸੇ ਨੇ ਲੈਣੀ ਹੈ,
ਤਿਆਰ ਕਰੀ ਖੜੀ ਹੈ ਜੀ, ਇਹਦੀ ਸਰਵਿਸ ਫੁੱਲ ਹੋਈ ਪਈ ਹੈ ਜੀ।
ਲੈਣੀ ਹੈ ਲਿਆ ਕੇ ਅਗਲਾ ਚਲਾ ਦੇ ਇਹਨੂੰ।
ਚਲਾ ਦੇ ਜੀ, ਆਪਾਂ ਗਾਰੰਟੀ ਦੇ ਕੇ ਤੋਰਾਂਗੇ ਸੀਜ਼ਨ ਦੀ ਜੀ। ਜੇ ਕੋਈ ਵਿੱਚ ਮਾਰ ਕੇ ਤੋੜਦਾ ਜੀ ਚੀਜ਼, ਉਹ ਤਾਂ ਗੱਲ ਵੱਖ ਹੈ ਜੀ, ਪਰ ਚੱਲਣ ਦੀ ਆਪਣੀ ਜ਼ਿੰਮੇਵਾਰੀ ਹੈ ਜੀ 100%।
ਠੀਕ ਹੈ, ਕਿਹੜਾ ਮਾਡਲ ਆ ਇਹ ਬਾਈ? ਠੀਕ ਹੈ, ਇਹ ਕਿਹੜਾ ਮਾਡਲ ਆ ਗਿਆ ਬਾਈ?
ਇਹ 2021 ਮਾਡਲ ਹੈ ਜੀ।
2021 ਮਾਡਲ ਸ਼ਕਤੀਮਾਨ ਦਾ।
ਹਾਂਜੀ, ਸ਼ਕਤੀਮਾਨ ਜੀ।
ਅੱਗੇ ਇਹ ਵੀ ਸ਼ਕਤੀਮਾਨ ਦਾ ਆ ਗਿਆ,
ਹਾਂਜੀ, ਇਹ ਸ਼ਕਤੀਮਾਨ 2022 ਮਾਡਲ ਜੀ।
2022 ਮਾਡਲ।
ਹਾਂਜੀ, ਰੇਜਰ ਵੱਡੇ ਲੱਗੇ ਹੋਏ ਜੀ, ਸ਼ਾਹਕੋਟ ਵਾਲੇ ਪਰਜੀਆਂ ਵਾਲੇ।
ਠੀਕ ਹੈ। ਇਹ ਬਾਈ ਆਪਾਂ ਕਿੰਨੇ ਦਾ ਦੇ ਦਾਂਗੇ ਇਹ ਤੇ ਉਹ?
ਉਹ ਦੇ ਦਾਂਗੇ ਵੀਰੇ ਆਪਾਂ 3,50,000 ਦਾ, ਤੇ ਇਹ ਦੇ ਦਾਂਗੇ ਆਪਾਂ 4,05,000 ਦਾ।
ਠੀਕ ਹੈ। ਇਹਦੀ ਵੀ ਆਪਾਂ ਆਪ ਕਰਕੇ ਦੇਵਾਂਗੇ ਰਿਪੇਅਰ ਵਗੈਰਾ ਸਰ?
ਹਾਂਜੀ, ਸਰਵਿਸ ਫੁੱਲ ਕਰਕੇ ਮਿਲੂਗੀ।
ਠੀਕ ਹੈ। ਅੱਗੇ ਫਿਰ ਸ਼ਕਤੀਮਾਨ ਦਾ ਕਹਿਣਾ ਬਾਈ,
ਇਹ ਆ ਗਿਆ ਜੀ ਸ਼ਕਤੀਮਾਨ ਦਾ 2023 ਮਾਡਲ ਜੀ। ਇਹ ਸਿਰਫ 23 ਚ ਚੱਲਿਆ ਗਾ, ਪਿਛਲੇ ਸਾਲ ਇਹ ਚੱਲਿਆ ਨਹੀਂ ਹੈਗਾ। ਐਤਕੀ 24 ਵਾਲੇ ਸੀਜ਼ਨ ਚ, 23 ਚ ਇਹ 70 ਕਿੱਲੀ ਚੱਲਿਆ ਹੋਇਆ ਪਲਾਂਟਰ।
24 ਵਾਲਾ ਸੀਜ਼ਨ ਲਾਇਆ ਨਹੀਂ ਨੇ।
ਨਹੀਂ ਜੀ, 24 ਵਾਲੇ ਚ ਨਹੀਂ ਚੱਲੀ ਇਹ, ਆਪਣੇ ਘਰੀ ਉਰੇ ਆਪਣੀ ਖਰੀਦੀ ਹੋਈ ਸੀਗੀ, ਆਪਣੇ ਘਰੀ ਖੜੀ ਰਹੀ ਆ।
ਠੀਕ ਹੈ। ਇਹ ਕਿੰਨੇ ਦਾ ਦੇ ਦਾਂਗੇ ਬਾਈ ਆਪਾਂ?
ਇਹ ਵੀਰੇ ਦੇਵਾਂਗੇ ਆਪਾਂ 4,55,000।
4,55,000।
ਹਾਂਜੀ, ਇਹਦਾ ਮੰਨ ਕੇ ਚੱਲੋ ਬੰਦਾ ਨਵੀਂ ਮੰਨ ਕੇ ਲੈ ਜੇ ਜੀ, ਫੁੱਲ ਜ਼ਿੰਮੇਵਾਰੀ ਆਪਣੀ।
ਅੱਗੇ ਆ ਗਿਆ। ਠੀਕ ਹੈ।
ਹਾਂਜੀ,
ਅੱਗੇ ਆ ਗਿਆ ਮਾਸ਼ੀਓ ਦਾ ਹੈ ਬਾਈ,
ਇਹ ਮੈਸੀਓ ਦਾ ਆ ਗਿਆ ਜੀ 2023 ਮਾਡਲ ਜੀ, ਤੇ ਬੱਗੇ ਪਿੰਡ ਸ਼ਾਹਕੋਟ ਦੇ ਰੇਜਰ ਲੱਗੇ ਹੋਏ ਹੈਗੇ, ਤੇ ਰਿਪੇਅਰ ਵਗੈਰਾ ਸਾਰੀ ਓਕੇ ਹੈ ਜੀ ਇਹਦੀ।
2023 ਮਾਡਲ। ਠੀਕ ਹੈ। ਠੀਕ ਹੈ।
ਤੇ ਚਲਾਉਣੀ ਹੈ ਜਾ ਕੇ ਇਕੱਲੇ ਉਹ ਥੱਲੇ ਸੁਰੀਆਂ ਸੁਰੀਆਂ ਲਾਉਣੀਆਂ ਨੇਗੀਆਂ, ਮੰਨ ਲਓ 100-200 ਰੁਪਏ ਦਾ ਕੰਮ ਆ, ਬਾਕੀ ਸਾਰੀ ਆਲਮੋਸਟ ਓਕੇ ਆ।
ਇਹਦਾ ਬਾਈ ਕੰਪਨੀ ਦਾ ਸਮਾਨ ਹੀ ਸਾਰਾ ਮਹਿੰਗਾ ਹੀ ਹੁੰਦਾ ਇਹਦਾ ਸਾਰਾ।
ਹਾਂਜੀ ਵੀਰੇ, ਹਾਂਜੀ, ਇਹ ਤਾਂ ਬਾਹਰਲੀ ਤਕਨੀਕ ਦੀ ਮਸ਼ੀਨ ਆ ਜੀ, ਨੌ ਬਥੇਰਾ ਹੀ ਚੱਲਦਾ ਮਸ਼ੀਨ ਮਾਰੋ ਮਾਰ।
ਇਹ ਕਿੰਨੇ ਦਾ ਦੇ ਦਾਂਗੇ ਬਾਈ?
ਇਹ ਦੇ ਦਾਂਗੇ ਵੀਰੇ 4.5 ਲੱਖ।
4.5 ਲੱਖ ਦੀ।
ਹਾਂਜੀ, ਮੌਕੇ ਤੇ ਕਰ ਦਾਂਗੇ ਮਾੜਾ ਮੋਟਾ ਐਡਜਸਟਮੈਂਟ।
ਤੇ ਜੇ ਕੋਈ ਮੌਕੇ ਤੇ ਆ ਗਿਆ ਮਾਨਤਾਨ? ਠੀਕ ਹੈ ਬਾਈ।
ਹਾਂਜੀ, ਮੰਨ ਕੇ ਚੱਲੋ ਜੀ ਆਪਣਾ ਜਿਹੜੀ ਵੀ ਚੀਜ਼ ਦਾ ਹੋਊਗਾ, ਚੀਜ਼ ਹੋਊਗੀ ਆਪਣੀ 100% ਓਕੇ ਜੀ ਜਮਾ, ਤੇ ਗਾਰੰਟੀ ਵਾਲੀ ਚੀਜ਼ ਹੋਊਗੀ ਜਿਹੜੀ ਵੀ ਮਰਜ਼ੀ ਚੀਜ਼ ਆ।
ਠੀਕ ਹੈ। ਆਪਾਂ ਦੱਸ ਕੇ ਦੇਵਾਂਗੇ ਜਿਹੜੀ ਚੀਜ਼।
ਹਾਂਜੀ, ਤੇ ਸੀਜ਼ਨ ਦੀ ਜ਼ਿੰਮੇਵਾਰੀ ਵਾਲੀ ਮਸ਼ੀਨਾਂ ਆਪਣੇ ਕੋਲੇ ਹੋਣਗੀਆਂ, ਚਾਹੇ ਉਹ ਪਲਾਂਟਰ ਆ,
ਠੀਕ ਹੈ। ਤੂੜੀ ਵਾਲੀਆਂ ਮਸ਼ੀਨਾਂ ਚਾਹੇ ਪਲਾਂਟਰਾਂ, ਸੀਜ਼ਨ ਦੀ ਜ਼ਿੰਮੇਵਾਰੀ ਦੇ ਕੇ ਫਿਰ।
ਜ਼ਿੰਮੇਵਾਰੀ ਵਾਲੀ ਮਸ਼ੀਨਾਂ ਹੋਣਗੀਆਂ ਜੀ। ਐ ਨਹੀਂ ਹੈਗਾ ਆਪਾਂ ਨੇ ਵੀ ਵੇਚਤੀ, ਤੂੰ ਕੌਣ ਤੇ ਮੈਂ ਕੌਣ।
ਇੱਕ ਗੱਲ ਹੋਰ ਆ, ਬਾਈ ਕੋਲੇ ਸਾਰੀਆਂ ਜਿਹੜੀਆਂ ਵੀ ਆਪਾਂ ਚੀਜ਼ਾਂ ਦੇਖੀਆਂ, ਕਿਸੇ ਦੇ ਕੋਈ ਇਹ ਨਹੀਂ ਹੈਗਾ ਵੀ ਟੁੱਟੀ ਭੱਜੀ ਬੈਟ ਲੱਗਿਆ, ਸਾਫ਼ ਜਿਹੀਆਂ ਚੀਜ਼ਾਂ ਲਿਆਉਂਦਾ ਬਾਈ।
ਹਾਂਜੀ ਵੀਰੇ, ਹਾਂਜੀ।
ਰੇਟ ਥੋੜਾ ਜਿਹਾ ਜ਼ਿਆਦਾ ਹੈ, ਇਸੇ ਕਰਕੇ ਜ਼ਿਆਦਾ ਵੀ ਚੀਜ਼ਾਂ ਜਮਾਂ ਜੈਨੂਅਨ।
ਹਾਂਜੀ ਵੀਰੇ, ਹਾਂਜੀ ਵੀਰੇ, ਹੁਣ ਸੋਹਣੀ ਚੀਜ਼ ਦਾ ਆਪਾਂ ਨੂੰ ਪਤਾ ਹੀ ਆ ਵੀ ਰੇਟ ਮੂਹਰੋਂ ਵੀ ਆਪਾਂ ਨੂੰ ਜੱਜ ਕੇ ਲਾਉਣਾ ਪੈਂਦਾ ਤੇ ਲੈਣ ਵਾਲੇ ਸ਼ੌਕੀਨ ਬੰਦੇ ਨੇ ਜਿਹੜੇ ਉਹਨਾਂ ਨੂੰ ਵੀ ਲਾਉਣਾ ਪੈਂਦਾ।
ਇੱਕ ਨਾ ਬਾਈ ਇਹ 21 ਮਾਡਲ ਮਸ਼ੀਨ ਆ ਜਗਜੀਤ ਦੀ ਹੈ ਨਾ ਬਾਈ, ਇਹ ਸੇਲ ਹੋ ਗਈ?
ਹਾਂਜੀ ਵੀਰੇ, 21 ਮਾਡਲ ਆ। ਹਾਂ, ਇਹ ਸੇਲ ਹੋ ਗਈ ਵੀਰੇ।
ਅੱਛਾ, ਕਿੰਨੇ ਦੀ ਸੇਲ ਹੋ ਗਈ ਬਾਈ ਇਹ?
ਇਹ ਵੀਰੇ ਹੋਈ ਹੈਗੀ 2,29,500 ਦੀ।
2,29,000 ਦੀ।
ਹਾਂਜੀ।
ਮਸ਼ੀਨ ਯਾਰ ਜਮਾਂ ਨਵੀਂ ਪਈ ਐ, ਐਂ ਲੱਗਦਾ ਜਿਵੇਂ ਹੁਣੀ ਆਈ ਹੁੰਦੀ ਹੈ ਨਾ, ਇੱਕ ਅੱਧਾ ਸੀਜ਼ਨ ਲੱਗਿਆ।
ਹਾਂਜੀ ਵੀਰੇ, ਬਹੁਤ ਘੱਟ ਚੱਲੀ ਹੋਈ ਮਸ਼ੀਨ ਆ ਜੀ।
ਠੀਕ ਹੈ। ਇਹ ਬਾਈ ਆਪਣੇ ਪੰਜਾਬ 'ਚ ਹੀ ਲਈ ਸੀ ਇਹ ਵੀ?
ਹਾਂਜੀ, ਪੰਜਾਬ 'ਚ ਜੀ। ਆਪਣੇ ਕੋਲੇ ਊਂ ਆਉਂਦਾ ਵੀਰੇ, ਲੋਕਲ ਮਾਲ ਹੀ ਵੱਧ ਆਉਂਦਾ ਆਪਣੇ ਕੋਲੇ, ਹਰਿਆਣੇ ਦਾ ਤਾਂ ਆਪਣੇ ਕੋਲੇ ਘੱਟ ਹੀ ਆਉਂਦਾ।
ਠੀਕ ਹੈ ਬਾਈ।
ਹਾਂ।